ਦੇਖੋ, ਪਹਿਲੇ ਦਿਨ ਤੋਂ ਪਿਛਲੇ 2.5 ਸਾਲਾਂ ਤੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵਿਕਾਸ ਕਾਰਜ ਨੇ ਜਿਹੜੇ ਉਹ ਗਿੱਦੜਬਾਹਾ ਦੇ ਵਿੱਚ ਵੀ ਔਰ ਪੂਰੇ punjab ਦੇ ਵਿੱਚ ਚੱਲ ਰਹੇ ਨੇ। ਅੱਜ ਉਸੇ ਲੜੀ ਨੂੰ ਹੋਰ ਅੱਗੇ ਵਧਾਉਣ ਦੇ ਮਕਸਦ ਦੇ ਨਾਲ ਅੱਜ ਗਿੱਦੜਬਾਹਾ ਦੇ ਵਿੱਚ ਪਹੁੰਚੇ ਹਾਂ, ਜਦ 130 ਕਿਲੋਮੀਟਰ ਲੰਬੀਆਂ ਲਿੰਕ ਸੜਕਾਂ, ਨਵੀਆਂ ਰੂਰਲ ਰੋਡਸ, ਫਿਰਨੀਆਂ, ਉਹਨਾਂ ਦਾ ਨੀਂਹ ਪੱਥਰ ਹੈ ਜਿਹੜਾ 130 ਕਿਲੋਮੀਟਰ ਦਾ ਰੱਖਿਆ, ਜਿਹਦੇ ਵਿੱਚ 23 ਪ੍ਰੋਜੈਕਟ ਨੇ ਔਰ 18 ਕਰੋੜ 57 ਲੱਖ ਰੁਪਇਆ ਇਹਦੇ ਉੱਪਰ ਲਾਗਤ ਆਏਗੀ। ਸੋ punjab ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਗਿੱਦੜਬਾਹਾ ਹਲਕੇ ਦਾ ਕੱਲਾ ਕੱਲਾ ਕੰਮ ਹੈ ਜਿਹੜਾ ਉਹਨੂੰ ਕਰਨ ਦੇ ਲਈ ਵਚਨਬੱਧ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਗਿੱਦੜਬਾਹਾ ਹਲਕੇ ਦੇ ਜਿਹੜੇ ਚਾਹੇ ਉਹ ਸੀਵਰੇਜ ਦਾ ਕੰਮ ਹੈ ਸ਼ਹਿਰ ਦਾ ਔਰ ਬਾਕੀ ਜਿਹੜੇ ਕੰਮ ਨੇ, ਉਹਨਾਂ ਦੀ ਬੜੀ ਜਲਦੀ ਸ਼ੁਰੂਆਤ ਹੋਏਗੀ, ਤਾਂ ਕਿ ਇੱਕ ਚੰਗਾ ਬੇਸਿਕ ਮੁੱਢਲਾ ਵਧੀਆ ਇਨਫਰਾਸਟ੍ਰਕਚਰ ਹੈ ਜਿਹੜਾ ਜਿਹਤੋਂ ਗਿੱਦੜਬਾਹਾ ਹਲਕਾ ਬੜੇ ਲੰਬੇ ਸਮੇਂ ਤੋਂ ਸੱਖਣਾ ਸੀਗਾ, ਉਸ ਇਨਫਰਾਸਟ੍ਰਕਚਰ ਨੂੰ ਪੂਰਾ ਕੀਤਾ ਜਾ ਸਕੇ।
ਅੱਜ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਬੇਲ ਦੇ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਕੇਂਦਰ ਸਰਕਾਰ ਨੇ, ਬੀਜੇਪੀ ਨੇ ਆਪਦੀਆਂ ਏਜੰਸੀਆਂ ਦੇ ਜ਼ਰੀਏ, ਈਡੀ ਔਰ ਸੀਬੀਆਈ ਦੇ ਜ਼ਰੀਏ ਅਰਵਿੰਦ ਕੇਜਰੀਵਾਲ ਜੀ ਦੇ ਸਣੇ ਸਾਡੇ ਬਹੁਤ ਸਾਰੇ ਸਤਿਕਾਰਤ ਲੀਡਰਾਂ ਨੂੰ ਇੱਕ ਝੂਠੇ ਬੇਬੁਨਿਆਦ ਕੇਸ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰ ਅੱਜ ਮੈਂ ਸਮਝਦਾ ਕਿ ਜੋ ਸੁਪਰੀਮ ਕੋਰਟ ਨੇ ਕਿਹਾ ਹੈ, ਉਹ ਇਹਨਾਂ ਕੇਂਦਰੀ ਏਜੰਸੀਆਂ ਦੇ ਮੂੰਹ ਦੇ ਉੱਪਰ ਚਪੇੜ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਔਰ ਇਹਦੇ ਨਾਲ ਹਰ ਹਿੰਦੁਸਤਾਨੀ ਦਾ ਦੇਸ਼ ਦੇ ਕਾਨੂੰਨ ਦੇ ਉੱਪਰ, ਲਾਅ ਆਫ ਲੈਂਡ ਦੇ ਉੱਪਰ ਔਰ ਸੁਪਰੀਮ ਕੋਰਟ ਦੇ ਉੱਪਰ ਵਿਸ਼ਵਾਸ ਹੈ ਜਿਹੜਾ ਹੋਰ ਵਧਿਆ। ਔਰ ਮੈਂ ਸਮਝਦਾ ਕਿ ਇੱਕ ਚੰਗਾ ਸੁਨੇਹਾ ਜਿਹੜਾ ਅੱਜ ਸੁਪਰੀਮ ਕੋਰਟ ਨੇ ਇਸ ਦੇ ਨਾਲ ਦਿੱਤਾ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਚੰਡੀਗੜ੍ਹ ਦੇ ਵਿੱਚ ਪਰਸੋਂ ਇੱਕ ਗ੍ਰਨੇਡ ਧਮਾਕਾ ਹੋਇਆ ਸੀ।
ਦੇਖੋ, ਬੜਾ ਮੰਦਭਾਗਾ ਇਹ ਜੋ ਪਰਸੋਂ ਜਿਹੜਾ ਗ੍ਰਨੇਡ ਦਾ ਅਟੈਕ ਹੋਇਆ, ਇਹ 'ਚ ਇਨਵੈਸਟੀਗੇਸ਼ਨ ਏਜੰਸੀਜ਼ ਨੇ ਜਿਹੜੀਆਂ ਉਹ ਕਰ ਰਹੀਆਂ ਨੇ ਔਰ ਮੈਂ ਤਾਂ ਇਹੀ ਕਹਿ ਸਕੂੰਗਾ ਕਿ ਇੱਕ ਵਾਰੀ ਉਹਦੇ ਤੱਥ ਨੇ ਜਿਹੜੇ ਉਹ ਸਾਹਮਣੇ ਆ ਜਾਣ, ਫਿਰ ਹੀ ਉਹਦੇ ਬਾਰੇ ਕੁਝ ਕਮੈਂਟ ਕਰਨਾ ਸਹੀ ਹੋਏਗਾ।
ਬਿਲਕੁਲ। ਜਿਮਨੀ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਵੀ ਹੋ ਸਕਦਾ ਤੇ ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ?
ਗਿੱਦੜਬਾਹਾ ਕੀ ਚਾਰੇ ਜ਼ਿਮਨੀ ਚੋਣਾਂ, ਚਾਹੇ ਉਹ ਗਿੱਦੜਬਾਹਾ, ਚਾਹੇ ਚੱਬੇਵਾਲ ਹੈ, ਬਰਨਾਲਾ ਔਰ ਡੇਰਾ ਬਾਬਾ ਨਾਨਕ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆਪਦੇ ਕੰਮਾਂ ਦੇ ਬੇਸਿਸ ਦੇ ਉੱਪਰ ਜਲੰਧਰ ਵੈਸਟ ਦੀ ਚੋਣ ਜਿੱਤੀ ਹੈ ਬਹੁਤ ਵੱਡੇ ਮਾਰਜਨ ਦੇ ਨਾਲ, ਉਸੇ ਤਰੀਕੇ ਨਾਲ ਅਸੀਂ ਇਹ ਚਾਰੇ ਚੋਣਾਂ ਵੀ ਜਿੱਤਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।